ਆਹ ਦੇਖੋ, ਆਪਾਂ ਖੜੇ ਆ ਬਾਈ ਸਿੱਧੂ ਦੀ ਸਮਾਧ ਤੇ। ਕਈ ਲੋਕ ਕਹਿੰਦੇ ਨੇ ਵੀ ਉਰੇ ਲੋਕ ਘੱਟ ਆਉਂਦੇ ਨੇ ਕਰਦੇ ਆ। ਦੇਖੋ, ਪੂਰੇ ਨਾ ਟੈਂਪੂ ਟਰੈਵਲ ਲੈ ਕੇ ਆਏ ਨੇ ਬਾਈ। ਬਾਈ ਹੋਰਾਂ ਦੀ ਸਮਾਧ ਤੇ ਆਏ ਕਿੱਥੋਂ ਨੇ ਇਹ ਤਾਂ ਮੈਨੂੰ ਅਜੇ ਪਤਾ ਨਹੀਂ ਹੈਗਾ। ਉਧਰੋਂ ਇੱਕ ਗੱਡੀ 'ਚ ਆ ਰਹੇ ਨੇ ਬਾਈ, ਪੰਜ ਚਾਰ ਗੱਡੀਆਂ ਉਰੇ ਖੜੀਆਂ ਰਹਿੰਦੀਆਂ ਨੇ ਹਰ ਵਕਤ। ਇਹ ਹੁਣ ਐ ਨਹੀਂ ਪਤਾ ਵੀ ਆਏ ਕਿੱਥੋਂ ਨੇ, ਗੱਲਬਾਤ ਕਰਦਾ ਮੈਂ ਉੱਧਰ ਜਾਣ ਤੋਂ ਪਹਿਲਾਂ ਤੁਸੀਂ। ਤੇ ਉਹ ਰਹੀ ਬਾਈ ਹੋਰਾਂ ਦੀ ਸਮਾਧ ਸਾਹਮਣੇ, ਤੁਸੀਂ ਦੇਖ ਰਹੇ ਹੋ ਹਨਾ। ਤੇ ਬਾਹਰੋਂ ਲੱਗਦੇ ਨੇ ਕਿਤੋਂ ਮੈਨੂੰ ਆਏ ਬੰਦੇ ਇਹ। ਤੇ ਗੱਲਬਾਤ ਕਰਦਾ ਮੈਂ ਬਾਈ ਹੋਰਾਂ ਨਾਲ। ਤੇ ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਆਏ ਹੋ ਜੀ?
ਅਸੀਂ ਨਵਾਂ ਸ਼ਹਿਰ ਤੋਂ ਜੀ।
ਅਸੀਂ ਨਵਾਂ ਸ਼ਹਿਰ।
ਨਵਾਂ ਸ਼ਹਿਰ ਤੋਂ ਆਏ ਹੋ?
ਹਾਂਜੀ ਹਾਂਜੀ।
ਮੇਰੇ ਖਿਆਲ 'ਚ ਪੂਰਾ ਪਰਿਵਾਰ ਆਏ ਹੋ ਸ਼ਾਇਦ ਤੁਸੀਂ, ਹਨਾ ਜੀ?
ਜੀ ਜੀ ਜੀ।
ਇਹ ਕਿਤੇ ਹੋਰ ਆਏ ਸੀ ਜਾਂ ਜੀ ਇੱਧਰ ਹੀ ਆਏ ਹੋ ਸਪੈਸ਼ਲ?
ਅਸੀਂ ਇੱਥੇ ਆਏ ਸੀਗੇ ਬਾਬਾ ਜੀ ਗੁਰਦਾਸ ਜੀ।
ਨਹੀਂ, ਇੱਥੇ ਆਏ ਸੀਗੇ ਭਾਜੀ। ਹਾਂ, ਭਾਈ ਗੁਰਦਾਸ ਜੀ ਉਹਨਾਂ ਦੇ ਆਏ ਸੀਗੇ।
ਅੱਛਾ ਜੀ, ਅੱਜ ਕਿੱਥੇ ਉਹ ਪਾਣੀ ਪਿਆਉਂਦੇ ਨੇ, ਬੱਚੇ ਬੋਲਣ ਲੱਗ ਜਾਂਦੇ
ਤੇ ਫਿਰ ਹਾਂਜੀ
ਬਸ ਉਹ
ਨੇ।
ਹਾਂਜੀ।
ਬੱਚਿਆਂ ਦਾ
ਅੱਛਾ ਅੱਛਾ,
ਆ ਦੇਖੋ ਬੱਚਾ
ਦੇ ਥੋੜ੍ਹਾ ਜਿਹਾ।
ਬੱਚੇ ਲੈ ਕੇ ਆਏ?
ਇੱਦਾਂ। ਹਾਂਜੀ ਹਾਂਜੀ।
ਹਾਂਜੀ, ਤੇ
ਅੱਛਾ ਜੀ, ਅੱਛਾ।
ਤੇ ਫੇਰ ਆਇਆ ਇੱਧਰ ਨੂੰ।
ਆਏ ਸੀ ਬੱਚੇ ਬਾਹਰੋਂ, ਇਹਨਾਂ ਨੂੰ ਹੁਣ ਦਿਖਾਲਣ ਲੈ ਕੇ ਆਏ ਆ, ਕਹਿੰਦੇ ਸੀ ਜਾਣਾ ਹੈ।
ਅੱਛਾ ਅੱਛਾ,
ਤੇ ਇੱਧਰ ਕਹਿੰਦੇ ਕਹਿੰਦੇ ਜਾਣਾ ਜ਼ਰੂਰ ਹੈ ਜਿੱਦਾਂ, ਤਾਂ ਕਰਕੇ ਫਿਰ ਇੱਥੇ ਹੈਗਾ। ਪਰ ਪਹਿਲਾਂ ਵੀ ਬਹੁਤ ਵਾਰ ਆਏ ਜਿੱਦਾਂ ਭਾਜੀ।
ਤੁਸੀਂ ਵੀ ਬਾਹਰੋਂ ਭਾਜੀ?
ਹਾਂਜੀ।
ਕਿੱਥੋਂ ਸਰ?
ਟੋਰਾਂਟੋ ਤੋਂ।
ਟੋਰਾਂਟੋ ਤੋਂ। ਅੱਛਾ, ਇੱਛਾ ਸੀ ਆਉਣ ਦੀ ਭਾਜੀ ਉਰੇ, ਤੇ ਤਾਂ ਕਰਕੇ ਵੀ ਅੱਜ ਮਾਨਸਾ ਆਏ ਸੀ ਤਾਂ ਉਰੇ ਆ ਗਏ ਹੈ ਜੀ ਕਿ?
ਹਾਂਜੀ। ਹਾਂਜੀ।
ਨਹੀਂ, ਉੱਦਾਂ ਵੀ ਆਉਣਾ ਸੀਗਾ।
ਉੱਦਾਂ ਵੀ ਆਉਣਾ ਸੀਗਾ ਜਿੱਦਾਂ।
ਅੱਛਾ ਜੀ, ਅੱਛਾ, ਪਹਿਲਾਂ ਆਉਣ ਦਾ ਵਿਚਾਰ ਬਣਾਇਆ ਹੋਇਆ ਸੀ, ਤੁਸੀਂ ਸੋਚਿਆ ਵੀ ਦੋ ਥਾਵੇਂ ਜਾਈਏ ਚਲੋ, ਹਨਾ।
ਹਾਂਜੀ ਹਾਂਜੀ। ਵਿਚਾਰ ਸੀਗਾ, ਬਿਲਕੁਲ ਬਿਲਕੁਲ। ਬਿਲਕੁਲ, ਹਾਂਜੀ।
ਪਹਿਲੀ ਵਾਰ ਆਏ ਹੋ, ਪਹਿਲਾਂ ਵੀ ਆ ਕੇ ਗਏ ਹੋ?
ਨਹੀਂ, ਪਹਿਲੀ ਵਾਰ ਹੀ ਆਏ।
ਪਹਿਲੀ ਵਾਰ ਹੀ ਆਏ ਹੋ।
ਇਹ ਪਹਿਲੀ ਵਾਰ ਆਏ ਆਪਾਂ, ਚੌਥੀ ਪੰਜਵੀਂ ਵਾਰ ਆ ਗਏ ਜਿੱਦਾਂ ਇੱਥੇ ਜਿੱਦਾਂ।
ਅੱਛਾ, ਇੰਨੇ ਵਾਰੀ ਆ ਗਏ ਬਾਈ ਤੁਸੀਂ?
ਹਾਂਜੀ ਹਾਂਜੀ।
ਅੱਛਾ, ਉਰੇ ਮਤਲਬ ਅੱਛਾ, ਪਹਿਲਾਂ ਵੀ ਆਏ ਤੇ ਮਿਲੇ ਹੋ ਬਾਈ ਨੂੰ ਕਦੇ ਜਾਂਦੇ ਜੀ?
ਪੰਜ ਵਾਰੀ ਆ ਗਿਆ ਮੈਂ। ਹਾਂਜੀ। ਹਾਂਜੀ ਹਾਂਜੀ, ਮਿਲੇ ਸੀਗੇ।
ਮਿਲ ਕੇ ਗਏ ਸੀ?
ਹਾਂਜੀ ਹਾਂਜੀ।
ਅੱਛਾ ਬਾਈ, ਕਿਵੇਂ ਦਾ ਸੀ ਬਾਈ ਦਾ ਸੁਭਾਅ?
ਵਧੀਆ ਜੀ ਵਧੀਆ। ਮਾਤਾ ਜੀ ਹੁਣਿਆਂ ਨੂੰ ਵੀ ਆਪਾਂ ਮਿਲੇ ਸੀਗੇ ਜਿੱਦਾਂ।
ਅੱਛਾ ਜੀ,
3 ਕੁ ਮਹੀਨੇ ਮੈਂ ਪਹਿਲਾਂ ਆਇਆ ਸੀਗਾ ਜਿੱਦਾਂ।
ਅੱਛਾ ਬਾਈ,
ਉਹਦੇ ਮਾਤਾ ਜੀ ਹੁਣੀ, ਬਾਪੂ ਹੁਣੀ ਉਸ ਵੇਲੇ ਮੇਰੇ ਨਾਲ ਬਾਹਰਲੇ ਸੀਗੇ ਸਾਰੇ ਬੰਦੇ ਤਕਰੀਬਨ।
ਪਰਿਵਾਰ ਦੇ ਵਿੱਚ ਇੱਕ ਖੁਸ਼ੀ ਆਈ ਹੈ ਜੀ, ਜਿਹੜੀ ਬਾਈ ਦਾ ਭਰਾ ਆਇਆ ਹੈ ਨਾ, ਕਿਵੇਂ
ਹਾਂਜੀ।
ਹਾਂਜੀ।
ਲੱਗਿਆ ਸੁਣ ਕੇ ਖਬਰ?
ਦੇਖੋ ਜੀ, ਇਹ ਤਾਂ ਬਹੁਤ ਵਧੀਆ, ਪ੍ਰਮਾਤਮਾ ਨੇ ਜਿਹੜਾ ਉਹਨਾਂ ਨੂੰ ਅੱਗੇ ਸਹਾਰਾ ਦਿੱਤਾ, ਖੁਸ਼ੀ ਦਿੱਤੀ, ਸਾਰਿਆਂ ਦਾ ਮਨ ਖੁਸ਼ ਹੋਇਆ।
ਖੁਸ਼ੀ ਦਿੱਤੀ ਸਾਰਾ। ਬਿਲਕੁਲ ਜੀ।
ਹਾਂਜੀ, ਤੇ ਪ੍ਰਮਾਤਮਾ ਉਹਦੀ ਲੰਬੀ ਉਮਰ ਕਰੇ, ਚੜ੍ਹਦੀ ਕਲਾ ਬਖਸ਼ੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਤੁਹਾਡੀ ਵੀ ਇੱਛਾ ਸੀ ਆਉਣ ਦੀ ਉਰੇ?
ਹਾਂਜੀ, ਸਾਡੇ ਬੱਚਿਆਂ ਦੀ ਬਹੁਤ ਇੱਛਾ ਸੀ, ਬੱਚੇ ਉਹਦੇ ਸ਼ਰਟਾਂ ਪਾਉਂਦੇ ਆ, ਬਹੁਤ ਕਰਦੇ ਆ ਉਹਦੇ ਪਿਆਰ।
ਅੱਛਾ, ਟੀ-ਸ਼ਰਟਾਂ ਵਗੈਰਾ ਪਾਉਂਦੇ ਨੇ ਬਾਈ ਸਿੱਧੂ ਦੀ।
ਹਾਂ, ਗਾਣੇ ਉਹਦੇ ਸੁਣਦੇ ਆ, ਬਹੁਤ ਪਿਆਰ ਕਰਦੇ ਆ ਸਿੱਧੂ ਨੂੰ।
ਅੱਛਾ, ਤੁਸੀਂ ਵੀ ਟੋਰਾਂਟੋ ਰਹਿੰਦੇ ਹੋ?
ਹਾਂਜੀ।
ਅਸੀਂ ਸਾਰੇ ਫੈਮਿਲੀ ਇੱਥੇ
ਹਾਂਜੀ, ਅਸੀਂ ਵੀ ਟੋਰਾਂਟੋ 'ਚ, ਫੈਮਿਲੀ ਸਾਰੀ ਇੱਥੇ।
ਉੱਥੇ ਕਿਵੇਂ ਪਿਆਰ ਕਰਦੇ ਨੇ ਬਾਈ ਨੂੰ? ਉੱਧਰਲੇ ਲੋਕ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਨੇ?
ਉੱਧਰ ਵੀ ਬਹੁਤ ਕਰਦੇ ਆ, ਜ਼ਿਆਦਾ ਕਰਦੇ ਆ, ਇੱਧਰ ਨਾਲ ਜ਼ਿਆਦਾ।
ਅੱਛਾ, ਇੱਧਰ ਨਾਲੋਂ ਜ਼ਿਆਦਾ ਕਰਦੇ ਨੇ।
ਹੋਇਆ ਮਾੜਾ ਹੋਇਆ, ਬਹੁਤ ਦੁੱਖ ਲੱਗਾ ਉਸ ਦਿਨ ਤਾਂ, ਜਿੱਦਣ ਸਾਨੂੰ ਪਤਾ ਲੱਗਾ ਜਦੋਂ।
ਅੱਛਾ ਜੀ,
ਉੱਥੇ ਰਹਿ ਕੇ ਆਏ ਆ ਨਾ, ਫਿਰ ਉੱਥੇ ਸਾਰੇ ਜਿੰਨੇ ਵਾਕਫ ਹੈਗੇ ਆ, ਸਾਰੇ ਇਹਨਾਂ ਦੇ
ਹਾਂਜੀ। ਸਾਰੇ ਬਾਪ ਜਿਹੜੇ ਸੀ ਬੜਾ ਦੁੱਖ।
ਅੱਛਾ ਜੀ, ਅੱਛਾ ਜੀ,
ਫੋਲੋਅਰ ਹੈਗੇ ਆ, ਹਨਾ ਜੀ, ਤੇ ਉਹ ਸਾਰੇ ਚਾਹੁੰਦੇ ਆ।
ਸਾਡੀ ਫੈਮਿਲੀ ਨੇ ਬਹੁਤ ਸੋ ਜਿੱਦਾਂ ਦੁੱਖ ਮੰਨਿਆ।
ਅੱਛਾ ਜੀ।
ਹਾਂਜੀ।
ਇਹ ਤਾਂ ਹੁਣ ਐਂ ਲੱਗਦਾ ਕਿਵੇਂ sidhu moose wala ਬਾਈ ਹੋ ਗਿਆ ਵੀ ਸਾਂਝਾ ਹੋ ਗਿਆ ਸਭ ਦਾ, ਨਹੀਂ?
ਹਾਂ, ਸਾਂਝਾ ਹੋ ਗਿਆ ਸਭ ਕੁਛ ਇਹ ਹੈ।
ਹਾਂ, ਵੀ ਕੋਈ ਐ ਨਹੀਂ।
ਬੜਾ ਖੁਸ਼ ਹੋਏ ਜਦੋਂ ਸਿੱਧੂ ਮੂਸੇ ਵਾਲੇ ਦੇ ਬਾਈ ਜੀ ਆਏ, ਛੋਟਾ ਵੀ ਦੇਖਿਆ, ਬੇਬੀ ਦੇਖਿਆ ਸੀ।
ਛੋਟੇ ਵੀ ਆਏ, ਛੋਟੇ ਵਾਲੇ।
ਅੱਛਾ ਜੀ, ਤੁਸੀਂ ਨੇ ਫੋਟੋ ਦੇਖ ਲਈ ਕਿਹੜੇ ਬਾਈ ਦੇ ਭਾਈ ਦੀ ਫੋਟੋ ਪਾਈ ਆ ਉਹਨਾਂ ਨੇ?
ਹਾਂਜੀ, ਬੜੇ ਹਾਂਜੀ, ਅਸੀਂ ਵੀਡੀਓ ਕਾਲ, ਹਾਂਜੀ, ਜਮਾਂ ਹੀ ਲੱਗਦਾ।
ਜਮਾਂ ਲੱਗਦਾ ਸਿੱਧੂ, ਜਮਾਂ ਹੀ ਲੱਗਦਾ, ਨੈਣ ਨਕਸ਼ ਜਮਾਂ ਮਿਲਦੇ ਨੇ, ਹਨਾ ਜੀ?
ਹਾਂਜੀ।
ਹਾਂਜੀ, ਵੀਡੀਓ ਕਾਲ ਤੇ ਦੇਖੀ।
ਖੁਸ਼ੀ ਹੋਈ ਜੀ ਸੁਣ ਕੇ, ਚਲੋ ਪਰਿਵਾਰ ਦੇ ਵਿੱਚ ਛੋਟੀ ਹੈ ਸਹੀ, ਇੱਕ ਖੁਸ਼ੀ ਤਾਂ ਆਈ ਹੈ ਨਾ ਜੀ।
ਹਾਂਜੀ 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 ਹਾਂਜੀ, ਪਰਮਾਤਮਾ ਨੇ ਬਹੁਤ ਵਧੀਆ ਕੀਤਾ ਅੱਜ ਤਾਂ ਖੁਸ਼ੀ
ਬਹੁਤ
ਬਹੁਤ ਸੋਹਣਾ,
ਦਿੱਤੀ।
ਵਧੀਆ ਕੀਤਾ
ਹਾਂਜੀ।
ਬਹੁਤ ਵਧੀਆ।
ਪਰਮਾਤਮਾ ਨੇ, ਚਲੋ ਇੱਕ ਜੀਣ ਦਾ
ਜਿੱਦਾਂ
ਹਾਂਜੀ
ਸਹਾਰਾ ਦੇਤਾ ਉਹਨਾਂ ਨੂੰ, ਹੈ ਨਾ ਜੀ?
ਉਹ ਕਿ ਉੱਦਾਂ ਜਦੋਂ ਸੁਣਿਆ ਅਲੱਗ ਹੀ ਖੁਸ਼ੀ ਸੀਗੀ, ਜਿੱਦਾਂ ਸਾਨੂੰ ਦੁਨੀਆ ਤੋਂ ਐਸੀ ਕੋਈ ਚੀਜ਼ ਮਿਲ ਗਈ।
ਹਾਂਜੀ, ਮਾਂ ਮਾਂ ਬਾਪ ਨੇ।
ਹਾਂਜੀ।
ਬਿਲਕੁਲ ਜੀ। ਤਾਂ ਬਾਈ ਤੁਸੀਂ ਦੇਖ ਰਹੇ ਹੋ ਪੂਰਾ ਪਰਿਵਾਰ ਆ, ਟੋਰਾਂਟੋ ਤੋਂ ਆਏ ਨੇ ਤੇ ਇਹਨਾਂ ਦੇ ਉਰੇ ਕਹਿੰਦੇ ਵੀ ਅੱਜ ਸਾਡੀ ਇੱਛਾ ਸੀ ਵੀ ਅਸੀਂ ਜਾਈਏ, ਟੈਂਪੂ ਟਰੈਵਲ ਸਪੈਸ਼ਲ ਕਰਾ ਕੇ ਲਿਆਏ ਨੇ। ਧੰਨਵਾਦ ਜੀ ਗੱਲਬਾਤ ਕਰਨ ਵਾਸਤੇ, ਦੇਖ ਕੇ ਆਓ ਜੀ, ਸ਼ੁਕਰੀਆ ਜੀ।
Thank you, thank you.